ਜਿਹੜਾ ਕਿ ਰੱਸਾਕਸ਼ੀ ਦਾ, ਉਹਦੇ ਵਿੱਚ ਮੁਕਾਬਲੇ ਵਿੱਚ ਭਾਗ ਲੈ ਕੇ ਬੱਚੇ ਆਉਂਦੇ ਸਮੇਂ ਦੇ ਉੱਘੇ ਖਿਡਾਰੀ ਬਹੁਤ ਵਧੀਆ, ਸਾਹਮਣੇ ਇੱਕ ਪਾਸੇ ਪਤਾ ਲੱਗ
ਇੱਕ, ਦੋ, ਪਿੱਛੇ ਚਲੋ।
ਭਾਜੀ, ਅੱਗਲੇ ਪਾਸੇ ਪਿੱਛੇ ਆਇਓ।
ਜ਼ਿਲ੍ਹਾ ਸਿੱਖਿਆ ਅਫ਼ਸਰ ਗੁਰਿੰਦਰਜੀਤ ਕੌਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਜ਼ਿਲ੍ਹਾ ਟੂਰਨਾਮੈਂਟ ਕਮੇਟੀ ਦੇ ਜਨਰਲ ਸਕੱਤਰ ਹਰਮੇਸ਼ ਲਾਲ ਘੇੜਾ ਦੀ ਅਗਵਾਈ ਹੇਠ ਜ਼ਿਲ੍ਹਾ ਜਲੰਧਰ ਦੇ ਰੱਸਾਕਸ਼ੀ ਦੇ ਜ਼ਿਲ੍ਹਾ ਪੱਧਰੀ ਮੁਕਾਬਲੇ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ 'ਚ ਕਰਵਾਏ ਗਏ, ਜਿਨ੍ਹਾਂ ਦਾ ਉਦਘਾਟਨ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਉਪ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਡੀਟੀਸੀ ਸਕੱਤਰ ਹਰਮੇਸ਼ ਘੇੜਾ, ਟੀਮ ਕਪਤਾਨ ਹਰਮਨਜੀਤ ਕੌਰ ਅਤੇ ਸੋਫੀਆ ਨੇ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ। ਇਸ ਟੂਰਨਾਮੈਂਟ ਦੌਰਾਨ ਜਿੱਥੇ ਵੱਖ-ਵੱਖ ਭਾਰ ਵਰਗਾਂ ਵਿੱਚ ਲੜਕੇ ਅਤੇ ਲੜਕੀਆਂ ਦੇ ਮੁਕਾਬਲੇ ਕਰਵਾਏ ਗਏ, ਉੱਥੇ ਹੀ ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕਰਦਿਆਂ ਪੰਜਾਬ ਸਕੂਲ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਪੰਜਾਬ ਦੀ ਪੁਰਾਤਨ ਅਤੇ ਵਿਰਾਸਤੀ ਖੇਡ ਦੇ ਜ਼ਿਲ੍ਹਾ ਪੱਧਰੀ ਮੁਕਾਬਲਿਆਂ ਨੂੰ ਪੇਂਡੂ ਖੇਤਰ ਵਿੱਚ ਵਧੀਆ ਪ੍ਰਬੰਧ ਨਾਲ ਕਰਵਾਉਣ ਲਈ ਮੇਜ਼ਬਾਨ ਸਕੂਲ ਵਧਾਈ ਦਾ ਪਾਤਰ ਹੈ। ਇਸ ਮੌਕੇ ਉਨ੍ਹਾਂ ਸਕੂਲ ਦੇ ਐਮਡੀ ਸੁਖਦੀਪ ਸਿੰਘ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਿਆਂ ਕਿਹਾ ਕਿ ਫਿਲੌਰ ਹਲਕੇ 'ਚ ਉਹ ਖੇਡ ਵਿਕਸਤ ਕਰਕੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜ ਕੇ ਨਸ਼ਿਆਂ ਤੋਂ ਦੂਰ ਰੱਖਣ ਦਾ ਪ੍ਰੇਰਨਾ ਸਰੋਤ ਬਣ ਰਹੇ ਹਨ। ਇਸ ਮੌਕੇ ਸਕੂਲ ਪ੍ਰਬੰਧਕ ਚਰਨਜੀਤ ਸਿੰਘ ਨੇ ਕਿਹਾ ਕਿ ਇਹ ਮਾਣ ਵਾਲੀ ਗੱਲ ਹੈ ਕਿ ਡੀਟੀਸੀ ਦੇ ਜਨਰਲ ਸਕੱਤਰ ਦੇ ਯਤਨਾਂ ਨਾਲ ਜ਼ਿਲ੍ਹਾ ਪੱਧਰੀ ਮੁਕਾਬਲੇ ਉਨ੍ਹਾਂ ਦੇ ਸਕੂਲ 'ਚ ਕਰਵਾਏ ਗਏ। ਉਨ੍ਹਾਂ ਕਿਹਾ ਕਿ ਇਸ ਦੌਰਾਨ ਖੇਡਾਂ ਵਤਨ ਪੰਜਾਬ ਦੀਆਂ 'ਚ ਇਸ ਖੇਡ ਨੂੰ ਬਾਹਰ ਕਰਨ ਤੇ ਚਿੰਤਾ ਜ਼ਾਹਰ ਕਰਦਿਆਂ ਕਿਹਾ ਕਿ ਇਸ ਨਾਲ ਖਿਡਾਰੀਆਂ ਦੇ ਮਨੋਬਲ ਟੁੱਟੇਗਾ। ਉਨ੍ਹਾਂ ਮੰਗ ਕੀਤੀ ਕਿ ਇਸ ਖੇਡ ਨੂੰ ਗ੍ਰੇਡੇਸ਼ਨ ਦਿੱਤੀ ਜਾਵੇ ਤਾਂ ਜੋ ਵਿਰਾਸਤੀ ਖੇਡਾਂ ਕਾਇਮ ਰਹਿਣ। ਇਸ ਦੌਰਾਨ ਆਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸਕੂਲ ਦਾ ਸਮੂਹ ਸਟਾਫ ਅਤੇ ਵਿਦਿਆਰਥੀ ਮੌਜੂਦ ਸਨ।
ਜਿਹੜੀਆਂ ਜ਼ਿਲ੍ਹਾ ਸਕੂਲ ਖੇਡਾਂ ਜੋ ਰੱਸਾਕੱਸੀ ਦੇ ਮੁਕਾਬਲੇ ਆ, ਜਿਹੜੇ ਅੱਜ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ 'ਚ ਹੋਏ ਆ, ਜਿੰਨੇ ਵੀ ਇੱਥੇ ਖਿਡਾਰੀ ਆਏ ਆ, ਜਿਹੜੇ ਨਾਲ ਉਹਨਾਂ ਦੇ ਟੀਚਰ ਸਾਹਿਬਾਨ ਆਏ ਆ, ਖਾਸ ਤੌਰ ਤੇ ਜਿਹੜੇ ਸਾਡੇ ਡੀਟੀਸੀ ਦੇ ਜਨਰਲ ਸੈਕਟਰੀ ਹਰਮੇਸ਼ ਲਾਲ ਘੇੜਾ ਜੀ, ਜਿਨ੍ਹਾਂ ਨੇ ਮਤਲਬ ਉਹਨਾਂ ਦੇ ਸਦਕਾ ਹੀ ਇਹ ਟੂਰਨਾਮੈਂਟ ਜਿਹੜਾ ਹੈਗਾ ਇੱਕ ਪੇਂਡੂ ਖੇਤਰ 'ਚ ਹੋ ਸਕਿਆ ਆ। ਤੇ ਜੋ ਸਾਡੇ ਜ਼ੋਨਲ ਪ੍ਰਧਾਨ ਐਸਪੀ ਸਿੰਘ ਜੀ, ਸਕੱਤਰ ਬਲਦੇਵ ਸਿੰਘ ਜੀ, ਜੋ ਕਨਵੀਨਰ ਧਰਮਪਾਲ ਜੀ ਤੇ ਨਾਲ ਜਿੰਨੇ ਵੀ ਹੋਰ ਆਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਉਚੇਚੇ ਤੌਰ ਤੇ ਜੋ ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਆ, ਜਿਹਨਾਂ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਜਿਹੜੇ ਜਦੋਂ ਵੀ ਅਸੀਂ ਉਹਨਾਂ ਨੂੰ ਕਾਲ ਕਰਦੇ ਇੱਥੇ ਆ ਜਾਂਦੇ ਆ ਤੇ ਬੱਚਿਆਂ ਨੂੰ ਮੋਟੀਵੇਟ ਕਰਦੇ ਆ ਤੇ ਵੀ ਕਿਸ ਤਰ੍ਹਾਂ ਅਸੀਂ ਪੇਂਡੂ ਖੇਤਰ 'ਚੋਂ ਅੱਗੇ ਆਉਣਾ ਆ। ਉਹ ਉਹਨਾਂ ਦੀ ਇੰਨੀ ਮੋਟੀਵੇਸ਼ਨ ਹੁੰਦੀ ਆ, ਉਹਨਾਂ ਦੇ ਕਰਕੇ ਹੀ ਜਿਹੜੀਆਂ ਸਾਡੀਆਂ ਟੀਮਾਂ ਇਸ ਲੈਵਲ ਤੇ ਪਹੁੰਚਦੀਆਂ। ਮੈਂ ਸਾਰਿਆਂ ਦਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਹਾਂ ਵੀ ਉਹ ਆਉਣ ਵਾਲੇ ਸਮੇਂ 'ਚ ਵੀ ਸਕੂਲ ਨੂੰ ਅਜਿਹੇ ਮੌਕੇ ਦੇਣਗੇ। ਬਹੁਤ ਬਹੁਤ ਧੰਨਵਾਦ।
68ਵੀਆਂ ਜ਼ਿਲ੍ਹਾ ਸਕੂਲ ਖੇਡਾਂ ਦੇ ਤਹਿਤ ਅੱਜ ਅੱਟੀ ਦੇ ਕਨਵੈਂਟ ਸਕੂਲ ਵਿੱਚ ਰੱਸੇ ਦੇ ਮੁਕਾਬਲੇ ਜਿਹੜੇ ਹੈਗੇ ਆ, 19 ਸਾਲ, 17 ਸਾਲ, 14 ਸਾਲ ਲੜਕੇ ਲੜਕੀਆਂ ਦੇ ਜਿਹੜੇ ਕਰਵਾਏ ਗਏ ਆ। ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਗੁਰਿੰਦਰਜੀਤ ਕੌਰ ਜੀ, ਜਿਹੜੇ DTC ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ ਟੂਰਨਾਮੈਂਟਾਂ ਦੇ ਵਿੱਚ ਅੱਜ ਇਹ ਕੰਪੋਨੈਂਟ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਫਿਲੌਰ, ਹਲਕਾ ਇੰਚਾਰਜ ਫਿਲੌਰ ਅਤੇ ਵਾਈਸ ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ, ਜਿਨ੍ਹਾਂ ਨੇ ਅੱਜ ਸਾਡੀ ਪ੍ਰਤੀ ਬੇਨਤੀ ਦੇ ਉੱਪਰ ਇੱਥੇ ਪਹੁੰਚ ਕੇ ਬੱਚਿਆਂ ਨੂੰ ਇਨਾਮ ਤਕਸੀਮ ਕੀਤੇ ਆ। ਉੱਥੇ ਖੇਡਾਂ ਦੀ ਮਹੱਤਤਾ ਬਾਰੇ ਉਹਨਾਂ ਨੇ ਤੇ ਸਰਕਾਰ ਵੱਲੋਂ ਖੇਡ ਪਾਲਿਸੀ ਜੋ ਲਾਗੂ ਕੀਤੀ ਗਈ ਹੈ ਪੰਜਾਬ ਦੇ ਵਿੱਚ ਔਰ ਖੇਡ ਪ੍ਰਾਪਤੀਆਂ ਬਾਰੇ ਉਹਨਾਂ ਨੇ, ਪੰਜਾਬ ਦੇ ਖਿਡਾਰੀਆਂ ਬਾਰੇ ਉਹਨਾਂ ਨੇ ਬੱਚਿਆਂ ਦੇ ਨਾਲ ਜਾਣਕਾਰੀ ਦਿੱਤੀ ਹੈ। ਮੈਂ ਜ਼ਿਲ੍ਹਾ ਟੂਰਨਾਮੈਂਟ ਕਮੇਟੀ ਵੱਲੋਂ ਤੇ ਸਿੱਖਿਆ ਵਿਭਾਗ ਜਲੰਧਰ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਕੀਮਤੀ ਸਮਾਂ ਕੱਢ ਕੇ ਸਾਡੇ ਬੱਚਿਆਂ ਨੂੰ, ਸਾਡੇ ਖਿਡਾਰੀਆਂ ਨੂੰ ਵਡਮੁੱਲੇ ਵਿਚਾਰਾਂ ਨਾਲ ਜਿੱਥੇ ਨਿਵਾਜਿਆ, ਉੱਥੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਹੈਗੀ ਆ। ਔਰ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹ ਸ਼ਖਸੀਅਤ ਖੇਡਾਂ ਦੇ ਖੇਤਰ ਦੇ ਵਿੱਚ, ਕਿਉਂਕਿ ਆਪ ਵੀ ਉੱਚ ਕੋਟੀ ਦੇ ਨੈਸ਼ਨਲ ਅਤੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਰਹੇ ਨੇ ਔਰ ਖੇਡਾਂ ਦੇ ਨਾਲ ਜੁੜੇ ਹੋਏ ਨੇ, ਸੋ ਇਹਨਾਂ ਵੱਲੋਂ ਪ੍ਰੇਰਨਾ ਦੇ ਨਾਲ ਸਾਡੇ ਜਿਹੜੇ ਬੱਚੇ ਹੈਗੇ ਆ, ਉਹ ਹੋਰ ਇਹ ਇਲਾਕਾ ਜਿਹੜਾ ਹੈ ਖੇਡਾਂ ਦੇ ਵਿੱਚ ਵਡਮੁੱਲੀਆਂ ਜਿਹੜੀਆਂ ਆਪਣੀਆਂ ਯੋਗਤਾਵਾਂ ਜਿਹੜੀਆਂ ਪੂਰੀਆਂ ਕਰੇਗਾ। ਔਰ ਜਿੱਥੇ ਜਿੱਥੇ ਵੀ ਕੋਈ ਖੇਡਾਂ ਦੇ ਵਿੱਚ ਲੋੜ ਹੋਵੇਗੀ, ਉੱਥੇ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਚੇਅਰਮੈਨ ਸਾਹਿਬ ਹੋਣਾਂ ਨੂੰ ਕਿ ਉਹ ਪੂਰੀ ਕੀਤੀ ਜਾਵੇ ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਇਹ ਇਲਾਕੇ ਨੂੰ, ਅਸੀਂ ਜ਼ਿਲ੍ਹੇ ਨੂੰ ਖੇਡਾਂ ਦੇ ਪ੍ਰਤੀ ਹੋਰ ਅੱਗੇ ਲਿਜਾਣ ਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ। ਮੈਂ ਆਪਣੀ DTC ਵੱਲੋਂ, ਸਾਰੇ ਖੇਡ ਪ੍ਰੇਮੀਆਂ ਵੱਲੋਂ, ਖੇਡ ਸੰਸਥਾ ਵੱਲੋਂ ਸ਼੍ਰੀ ਪ੍ਰੇਮ ਕੁਮਾਰ ਜੀ ਫਿਲੌਰ, ਵਾਈਸ ਚੇਅਰਮੈਨ ਪੰਜਾਬ ਸਰਕਾਰ ਸਿੱਖਿਆ ਵਿਭਾਗ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਆ, ਖੁਸ਼ੀ ਦਾ ਪਲ ਆ ਕਿ ਜ਼ਿਲ੍ਹਾ ਜਲੰਧਰ ਦੇ ਸਪੋਰਟਸ ਕਮੇਟੀ ਦੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਤ ਜਨਰਲ ਸਕੱਤਰ ਨੇ ਹਰਮੇਸ਼ ਘੇੜਾ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ, ਜਿਨ੍ਹਾਂ ਦੇ ਯਤਨਾਂ ਸਦਕਾ ਜ਼ਿਲ੍ਹਾ ਜਲੰਧਰ ਸ਼ਹਿਰ ਤੋਂ ਇੱਕ ਜਿਹੜੀ ਖੇਡ ਆ, ਇੱਕ ਜਿਹੜੀ ਗੇਮ ਆ, ਟੱਗ ਐਂਡ ਬਾਲ, ਉਹਨਾਂ ਨੂੰ ਦਿਹਾਤ ਦੇ ਵਿੱਚ ਲਿਆ ਕੇ ਬਹੁਤ ਹੀ ਵੱਡਾ ਮਾਣ ਜਿਹੜਾ ਵਧਾਇਆ ਆ ਦਿਹਾਤੀ ਬੱਚਿਆਂ ਦਾ, ਵਿਦਿਆਰਥੀਆਂ ਦਾ। ਔਰ ਉਦੂੰ ਵੱਧ ਵਧਾਈ ਦੇ ਪਾਤਰ ਨੇ ਸਾਡੇ ਇਸੇ ਹੀ ਸਕੂਲ ਦੇ, ਕਾਨਵੈਂਟ ਸਕੂਲ ਜਿਹੜਾ ਅੱਟੀ ਆ, ਉਸ ਦੇ ਪ੍ਰਿੰਸੀਪਲ ਚਰਨਜੀਤ ਸਿੰਘ ਜੀ। ਔਰ ਇਹਨਾਂ ਨੇ ਪਿੱਛੇ ਜ਼ੋਨਲ ਦੇ ਵਿੱਚ ਵੀ, ਬਲਾਕ ਦੇ ਵਿੱਚ ਵੀ ਬਹੁਤ ਵੱਡਾ ਸਾਥ ਦਿੱਤਾ ਸੀ ਤੇ ਅੱਜ ਜਿਹੜਾ ਹੈ ਇਹ ਜ਼ਿਲ੍ਹਾ ਪੱਧਰ ਦਾ ਜਿਹੜਾ ਖੇਡ ਮੁਕਾਬਲਾ ਸੀਗਾ, ਟੱਗ ਐਂਡ ਵਾਰ ਦਾ, ਉਹਦੇ ਵਿੱਚ ਵੀ ਇਹਨਾਂ ਨੇ ਬਹੁਤ ਹੀ ਵੱਡਾ ਜਿਹੜਾ ਹੈ ਆਪਣਾ ਰੋਲ ਅਪਣਾਇਆ ਹੈਗਾ ਆ। ਔਰ ਇਹਨਾਂ ਦੇ ਨਾਲ ਪੂਰੀ ਸਮੁੱਚੀ ਟੀਮ ਜਿਹੜੀ ਹੈਗੀ ਆ, ਸਾਡੇ ਕਨਵੀਨਰ ਧਰਮਪਾਲ ਜੀ ਬੈਠੇ ਆ, ਸੁਰਿੰਦਰ ਆਪਣੇ ਪ੍ਰਿੰਸੀਪਲ ਸਾਹਿਬ ਬੈਠੇ ਆ, ਮਹਿਮੀ ਸਾਹਿਬ ਬੈਠੇ ਆ, ਸਾਰੀ ਹੀ ਜਿਹੜੀ ਸਮੁੱਚੀ ਟੀਮ ਹੈ, ਐਸਪੀ ਸਿੰਘ ਜੀ, ਇਹਨਾਂ ਨੇ ਆਪਣਾ ਇੱਕ ਇੱਕ ਜਿਹੜਾ ਹੈਗਾ ਪਲ ਆ, ਉਹ ਇਹਨਾਂ ਖੇਡਾਂ ਲਈ ਸਮਰਪਿਤ ਕੀਤਾ ਆ। ਔਰ ਇਸ ਖੇਡ ਨੂੰ ਪ੍ਰਮੋਟ ਕਰਨ ਦੇ ਵਿੱਚ ਇਹਨਾਂ ਨੇ ਬਹੁਤ ਹੀ ਵੱਡਾ ਅਹਿਮ ਯੋਗਦਾਨ ਪਾਇਆ। ਹਰਮੇਸ਼ ਲਾਲ ਘੇੜਾ ਜੀ ਨੇ ਬਹੁਤ ਵੱਡਾ ਕਾਰਜ ਕੀਤਾ ਇਹਨਾਂ ਬੱਚੀਆਂ ਤੇ ਬੱਚਿਆਂ ਲਈ। ਮੌਕੇ 'ਤੇ ਹੀ ਗਰਾਊਂਡ ਦੇ ਵਿੱਚ ਜਿਹੜੇ ਹੈਗੇ ਆ, ਉਹ ਜਿਹੜੇ ਆ ਮੈਡਲ ਜਿਹੜੇ ਹੈਗੇ ਆ, ਉਹ ਤਕਸੀਮ ਕਰਾਏ ਆ, ਉਹਨਾਂ ਨੂੰ ਟਰੋਫੀਆਂ ਪ੍ਰਦਾਨ ਕਰਵਾਈਆਂ ਆ, ਬੱਚਿਆਂ ਨੂੰ ਮੋਟੀਵੇਟ ਕੀਤਾ ਆ। ਮੈਨੂੰ ਇਸ ਤਰ੍ਹਾਂ ਲੱਗਦਾ ਆ ਕਿ ਜੋ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਆ, ਉਸ ਸੋਚ 'ਤੇ ਇਹ ਪੂਰੀ ਸਮੁੱਚੀ ਟੀਮ ਜਿਹੜਾ ਹੈ ਉਹ ਪਹਿਰਾ ਦੇ ਰਹੀ ਆ, ਕਿਉਂਕਿ ਆਪਾਂ ਇੱਕ ਉਹ ਜਿਹੜਾ ਪੰਜਾਬ ਆ, ਜਿਸ ਨੂੰ ਪਹਿਲਾਂ ਸਮੇਂ ਦੀਆਂ ਸਰਕਾਰਾਂ ਨੇ, ਕਾਂਗਰਸ ਪਾਰਟੀ ਨੇ ਅੱਖੋਂ ਪਰੋਖੇ ਕੀਤਾ ਸੀ, ਕੋਈ ਖੇਡ ਨੀਤੀ ਨਹੀਂ ਸੀ, ਕੋਈ ਯੋਜਨਾ ਨਹੀਂ ਸੀਗੀ, ਪਰੰਤੂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਖੇਡ ਨੀਤੀ ਲਿਆਂਦੀ ਹੈਗੀ ਆ, ਖੇਡ ਪਾਲਿਸੀ ਅਧੀਨ ਜਿਹੜਾ ਹੈਗਾ ਬੱਚਿਆਂ ਨੂੰ, ਖਿਡਾਰੀਆਂ ਨੂੰ ਜਿਹੜਾ ਪ੍ਰਮੋਟ ਕੀਤਾ ਆ। ਆਹ ਪਿਛਲੇ ਦਿਨਾਂ ਦੇ ਵਿੱਚ ਓਲੰਪਿਕ ਦੇ ਵਿੱਚੋਂ ਜਿਹੜੇ ਉਹ 10 ਖਿਡਾਰੀ ਜਿਹੜੇ ਹਾਕੀ ਦੇ ਇਸ ਪੰਜਾਬ ਦੇ ਸਨ, ਉਹਨਾਂ ਨੂੰ ਲਗਭਗ 9 ਕਰੋੜ ਰੁਪਈਆ ਜਿਹੜਾ ਹੈਗਾ ਨਗਦ ਰਾਸ਼ੀ ਦਿੱਤੀ ਆ। ਜਿਹੜਾ ਵੀ ਖਿਡਾਰੀ ਓਲੰਪਿਕ ਦੇ ਵਿੱਚ ਜਿਹਨੇ ਆਪਣਾ ਪਾਰਟੀਸਪੇਟ ਵੀ ਕੀਤਾ, 15-15 ਲੱਖ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਆ। ਸੋ ਨੌਕਰੀਆਂ ਦੇ ਕੇ ਨਵਾਜ਼ ਰਹੇ ਆ। ਸੋ ਅੱਜ ਦੇ ਇਸ ਸ਼ੁਭ ਮੌਕੇ 'ਤੇ ਮੈਂ ਜਿੱਥੋਂ ਸਾਰੀ ਇਸ ਟੀਮ ਨੂੰ ਵਧਾਈ ਦਿੰਦਾ ਆ, ਉੱਥੇ ਨਾਲ ਦੀ ਨਾਲ ਇਹਨਾਂ ਨੂੰ ਇੱਕ ਵਚਨ ਵੀ ਇਹਨਾਂ ਦੇ ਨਾਲ ਕਰਦਾ ਆ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਜਿਹੜੇ ਹੈਗੇ ਆ ਉਹ ਖੇਡ ਮੇਲੇ ਕਰਾਉਣੇ ਚਾਹੀਦੇ ਹਨ। ਬੱਚਿਆਂ ਦਾ ਭਵਿੱਖ ਵੀ ਬਣੇਗਾ ਔਰ ਜਿਹੜਾ ਕੋਈ ਸਮਾਜ ਦੇ ਵਿੱਚ ਬੁਰਾਈ ਆ, ਜਿਹੜੀ ਕੋਈ ਲਾਹਨਤ ਚੱਲ ਰਹੀ ਆ, ਤਾਂ ਉਸ ਤੋਂ ਵੀ ਆਪਾਂ ਨਿਜਾਤ ਦਵਾਵਾਂਗੇ ਔਰ ਨਾਲ ਦੀ ਨਾਲ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਉਹ ਸੁਪਨਾ ਪੂਰਾ ਕਰਾਂਗੇ ਕਿ ਰੰਗਲਾ ਪੰਜਾਬ ਜਿਹੜਾ ਹੈਗਾ ਮੁੜ ਕੇ ਲੀਹਾਂ 'ਤੇ ਲਿਆਉਣਾ, ਉਸ ਦੇ ਵਿੱਚ ਆਪਾਂ ਅੱਜ ਇੱਕ ਬਹੁਤ ਵੱਡਾ ਯੋਗਦਾਨ ਪਾਵਾਂਗੇ। ਸੋ ਜਿਹੜੇ ਅੱਜ ਜੇਤੂ ਵਿਦਿਆਰਥੀਆਂ ਨੇ ਮੈਡਲ ਤੇ ਇਨਾਮ ਜਿਹੜੇ ਹੈਗੇ ਆ ਉਹ ਪ੍ਰਾਪਤ ਕੀਤੇ ਆ, ਉਹ ਸਾਰੇ ਵਧਾਈ ਦੇ ਪਾਤਰ ਨੇ। ਔਰ ਜਿਹੜੇ ਬੱਚੇ ਇਸ ਜਿਹੜੇ ਹੈਗੇ ਆ ਮੁਕਾਬਲੇ ਦੇ ਵਿੱਚੋਂ ਪਛੜ ਗਏ ਆ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਆ। ਪਰਮਾਤਮਾ ਅੱਗੇ ਅਰਦਾਸ ਕਰਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋਰ ਵਧੀਆ ਨਿੱਖਰ ਕੇ ਜਿਹੜਾ ਹੈ ਆਪਣੇ ਸਕੂਲਾਂ ਦਾ, ਆਪਣੇ ਮਾਪਿਆਂ ਦਾ ਔਰ ਇਸ ਸੂਬੇ ਤੇ ਰਾਸ਼ਟਰ ਦਾ ਨਾਮ ਉੱਚਾ ਕਰਨ ਦੇ ਵਿੱਚ ਅਹਿਮ ਯੋਗਦਾਨ ਪਾਉਣਗੇ। ਬਹੁਤ ਬਹੁਤ ਧੰਨਵਾਦ ਜੀ।